ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਇੱਕ ਪਤੀ ਪਤਨੀ ਦੀ ਹੈ ਜੋ ਕੁਝ ਕਾਰਨਾਂ ਕਰਕੇ ਵੱਖ ਹੋ ਗਏ ਤੇ ਫਿਰ ਕਈ ਸਾਲਾਂ ਬਾਅਦ ਮਿਲੇ, ਤਾਂ ਉਹ ਵੀ ਇਹੋ ਜਿਹੇ ਹਾਲਾਤਾਂ ਵਿੱਚ। ਜਿਨ੍ਹਾਂ ਨੇ ਕਿਸੇ ਦਿਨ ਇੱਕ ਦੂਜੇ ਦਾ ਹੱਥ ਫੜ ਕੇ ਵਾਅਦਾ ਕੀਤਾ ਸੀ ਕਿ ਹਮੇਸ਼ਾ ਇੱਕ ਦੂਜੇ ਦੇ ਨਾਲ ਰਹਾਂਗੇ, ਅੱਜ ਉਹਨਾਂ ਦੇ ਵਿਚਕਾਰ ਇੰਨੀ ਦੂਰੀ ਪੈ ਗਈ ਸੀ ਜਿਸ ਨੂੰ ਦੂਰ ਕਰਨ ਦੀ ਹਿੰਮਤ ਨਾ ਤਾਂ ਸਮੇਂ ਵਿੱਚ ਸੀ ਤੇ ਨਾ ਹਾਲਾਤਾਂ ਵਿੱਚ। ਬਸ ਇੱਕ ਉਮੀਦ ਸੀ ਜੋ ਸਾਲਾਂ ਬਾਅਦ ਫਿਰ ਤੋਂ ਉਸੇ ਮੋੜ 'ਤੇ ਲੈ ਆਈ ਸੀ, ਜਿਨ੍ਹਾਂ ਰਾਹਾਂ 'ਤੇ ਕਦੇ ਉਹ ਇਕੱਠੇ ਤੁਰਦੇ ਸੀ। ਗੌਰਵ ਉਸ ਦਿਨ ਕਿਸੇ ਪੁਰਾਣੇ ਕਲਾਇੰਟ ਨੂੰ ਮਿਲਣ ਗਿਆ ਸੀ। ਕੰਮ ਛੋਟਾ ਸੀ, ਪਰ ਲੋਕੇਸ਼ਨ ਬਹੁਤ ਪੁਰਾਣੀ। ਉਹੀ ਮੁਹੱਲਾ ਜਿੱਥੇ ਉਹ ਕਈ ਸਾਲ ਪਹਿਲਾਂ ਆਪਣੀ ਪਤਨੀ ਨਾਲ ਚਾਹ ਪੀਣ ਆਉਂਦਾ ਸੀ। ਗਲੀਆਂ ਤਾਂ ਹੁਣ ਵੀ ਉਹੀ ਸੀ, ਪਰ ਦੁਕਾਨਾਂ ਦੇ ਨਾਮ ਬਦਲ ਗਏ ਸੀ। ਕਈ ਕੰਧਾਂ ਨੂੰ ਫਿਰ ਤੋਂ ਰੰਗ ਹੋ ਚੁੱਕਿਆ ਸੀ, ਪਰ ਕੁਝ ਯਾਦਾਂ ਅੱਜ ਵੀ ਉਹਨਾਂ ਇੱਟਾਂ ਦੇ ਵਿੱਚ ਚੁੱਪਚਾਪ ਦਬੀਆਂ ਹੋਈਆਂ ਸੀ। ਗੱਡੀ ਵਿੱਚੋਂ ਉਤਰ ਕੇ ਗੌਰਵ ਜਿਵੇਂ ਅਤੀਤ ਵਿੱਚ ਉਤਰ ਗਿਆ ਹੋਵੇ। ਤੁਰਦੇ-ਤੁਰਦੇ ਜਦੋਂ ਉਹ ਗਲੀ ਦੇ ਮੋੜ 'ਤੇ ਪਹੁੰਚਿਆ ਤਾਂ ਉਸਦੀ ਨਜ਼ਰ ਇੱਕ ਛੋਟੀ ਜਿਹੀ ਦੁਕਾਨ 'ਤੇ ਪਈ, ਜਿਸ ਦੁਕਾਨ 'ਤੇ ਸਬਜ਼ੀਆਂ, ਫਲ ਰੱਖੇ ਹੋਏ ਸੀ ਤੇ ਦੂਜੇ ਪਾਸੇ ਇੱਕ ਪੁਰਾਣਾ ਗੈਸ ਚੁੱਲ੍ਹਾ, ਜਿਸ ਦੇ ਉੱਪਰ ਚਾਹ ਬਣ ਰਹੀ ਸੀ। ਕੋਲ ਦੋ ਮੇਜ਼ ਤੇ ਇੱਕ ਲੋਹੇ ਦੀ ਛੋਟੀ ਜਿਹੀ ਪੇਟੀ ਰੱਖੀ ਸੀ, ਕੁਝ ਗਲਾਸ ਤੇ ਕੱਪੜੇ ਦਾ ਝੋਲਾ। ਉਹਨਾਂ ਸਾਰਿਆਂ ਦੇ ਵਿਚਕਾਰ ਇੱਕ ਔਰਤ ਖੜ੍ਹੀ ਸੀ, ਸਾਂਵਲੇ ਰੰਗ ਦੀ, ਪਸੀਨੇ ਨਾਲ ਭਿੱਜੀ ਹੋਈ, ਹੱਥ ਵਿੱਚ ਚਾਹ ਦੀ ਕੇਤਲੀ। ਕਦੇ ਚਾਹ ਵੱਲ ਦੇਖਦੀ ਤੇ ਕਦੇ ਫਲ ਝਾੜਦੀ ਤੇ ਕਦੇ ਸਬਜ਼ੀ, ਤੇ ਕਦੇ ਗ੍ਰਾਹਕਾਂ ਨੂੰ ਪੁੱਛਦੀ, "ਕੀ ਲੈਣਾ ਸਾਹਬ ਜੀ, ਚਾਹ ਜਾਂ ਫਲ?" ਗੌਰਵ ਦੇ ਕਦਮ ਉੱਥੇ ਹੀ ਰੁਕ ਗਏ। ਉਹ ਚਿਹਰਾ, ਉਹ ਚਾਲ, ਉਹੀ ਆਵਾਜ਼। ਸਭ ਕੁਝ ਜਾਣਿਆ-ਪਹਿਚਾਣਿਆ ਲੱਗ ਰਿਹਾ ਸੀ, ਪਰ ਯਕੀਨ ਨਹੀਂ ਹੋ ਰਿਹਾ ਸੀ। ਉਹ ਸੁਨੀਤਾ ਸੀ? ਉਹ ਸੁਨੀਤਾ ਜਿਸਦੇ ਨਾਲ ਉਸਨੇ ਵਿਆਹ ਕਰਵਾਇਆ ਸੀ, ਸਾਰੀ ਜ਼ਿੰਦਗੀ ਨਾਲ ਰਹਿਣ ਦਾ ਵਾਅਦਾ ਕੀਤਾ ਸੀ ਤੇ ਜਿਸ ਨੂੰ ਕਿਹਾ ਸੀ ਕਿ ਤੇਰੇ ਬਿਨਾਂ ਮੈਂ ਬਿਲਕੁਲ ਅਧੂਰਾ। ਪਰ ਅੱਜ ਉਹ ਚੁੱਪ ਖੜ੍ਹੀ ਚਾਹ ਤੇ ਫਲਾਂ ਦੀ ਦੁਕਾਨ ਚਲਾ ਰਹੀ ਸੀ, ਸ਼ਾਇਦ ਜ਼ਿੰਦਗੀ ਦੇ ਹਾਲਾਤਾਂ ਨਾਲ ਲੜਦੀ ਹੋਈ, ਆਪਣੀ ਬੇਟੀ ਦੇ ਇਲਾਜ ਦਾ ਬੋਝ ਢੋਂਦੀ ਹੋਈ। ਇਹ ਦੇਖ ਗੌਰਵ ਪਸੀਨੋ-ਪਸੀਨੀ ਹੋ ਗਿਆ ਤੇ ਉਸਦਾ ਮੂੰਹ ਸੁੱਕਣ ਲੱਗਿਆ। ਉਸਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ ਤੇ ਆਪਣੇ ਮੂੰਹ ਤੋਂ ਪਸੀਨਾ ਸਾਫ਼ ਕੀਤਾ।
ਉਸ ਦਾ ਚਿਹਰਾ ਹੁਣ ਭਾਰੀ ਹੋ ਗਿਆ ਸੀ, ਰੰਗ ਸਾਫ਼ ਹੋ ਚੁੱਕਿਆ ਸੀ, ਵਧੀਆ ਕੱਪੜੇ ਤੇ ਇੱਕ ਚੰਗਾ ਰੁਤਬਾ ਆ ਗਿਆ ਸੀ। ਪਰ ਇੱਕ ਪਲ ਲਈ ਉਹ ਉਸ ਔਰਤ ਦੇ ਸਾਹਮਣੇ ਖੜ੍ਹਾ ਹੋ ਕੇ ਫਿਰ ਤੋਂ ਪੁਰਾਣਾ ਗੌਰਵ ਬਣ ਗਿਆ ਸੀ, ਜੋ ਕਦੇ ਸੁਨੀਤਾ ਦੀ ਹਰ ਗੱਲ ਉਸ ਦੀਆਂ ਅੱਖਾਂ ਵਿੱਚੋਂ ਪੜ੍ਹ ਲੈਂਦਾ ਸੀ। ਗੌਰਵ ਕੁਝ ਸਮਾਂ ਚੁੱਪਚਾਪ ਖੜ੍ਹਾ ਰਿਹਾ। ਬਹੁਤ ਭੀੜ ਸੀ, ਪਰ ਕੋਈ ਆਵਾਜ਼ ਸੁਣਾਈ ਨਹੀਂ ਦੇ ਰਹੀ ਸੀ। ਸਿਰਫ਼ ਇੱਕ ਸ਼ੋਰ ਸੀ ਜੋ ਅੰਦਰੋਂ ਉੱਠਿਆ ਸੀ। ਸੁਨੀਤਾ ਆਪਣੇ ਕੰਮ ਵਿੱਚ ਲੱਗੀ ਰਹੀ। ਉਸ ਦੀਆਂ ਅੱਖਾਂ ਵਿੱਚ ਥਕਾਨ ਸੀ, ਪਰ ਇਰਾਦਿਆਂ ਵਿੱਚ ਕੋਈ ਸਮਝੌਤਾ ਨਹੀਂ ਸੀ। ਗੌਰਵ ਨੇ ਖ਼ੁਦ ਨੂੰ ਸੰਭਾਲਿਆ ਤੇ ਹੌਲੀ-ਹੌਲੀ ਸੁਨੀਤਾ ਦੇ ਕੋਲ ਚਲਾ ਗਿਆ ਤੇ ਥੋੜ੍ਹਾ ਸਾਈਡ 'ਤੇ ਖੜ੍ਹ ਗਿਆ। ਸੁਨੀਤਾ ਨੇ ਬਿਨਾਂ ਦੇਖੇ ਪੁੱਛਿਆ, "ਕੀ ਲੈਣਾ ਸਾਹਬ ਜੀ, ਫਲ ਜਾਂ ਸਬਜ਼ੀ?" ਇਹ ਸੁਣ ਕੇ ਗੌਰਵ ਦੀ ਆਵਾਜ਼ ਕੰਬਣ ਲੱਗੀ, ਪਰ ਫਿਰ ਵੀ ਉਸਨੇ ਆਪਣੇ ਆਪ 'ਤੇ ਕਾਬੂ ਰੱਖਿਆ। "ਜੀ, ਇੱਕ ਚਾਹ ਦਾ ਕੱਪ ਤੇ ਕੁਝ ਅੰਬ ਪਾ ਦਿਓ।" ਸੁਨੀਤਾ ਨੇ ਚਾਹ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਹੌਲੀ ਕੁ ਦੇਣੇ ਉਸਨੇ ਹੇਠਾਂ ਤੋਂ ਅੰਬ ਚੱਕੇ। ਤਾਂ ਗੌਰਵ ਦੀ ਨਜ਼ਰ ਉਸ ਟੋਕਰੀ ਦੇ ਕੋਲ ਰੱਖੀ ਹੋਈ ਤਸਵੀਰ 'ਤੇ ਪਈ, ਜਿਸ ਵਿੱਚ ਇੱਕ ਮਾਸੂਮ ਬੱਚੀ ਦੀ ਮੁਸਕਾਨ ਝਲਕ ਰਹੀ ਸੀ। ਕਮਜ਼ੋਰ ਚਿਹਰਾ, ਪਰ ਚਮਕਦੀਆਂ ਅੱਖਾਂ, ਜਿਵੇਂ ਕਿ ਹੁਣ ਵੀ ਕਿਸੇ ਨੂੰ ਪਾਪਾ ਕਹਿਣ ਦੀ ਆਸ ਹੋਵੇ। ਉਸ ਦਾ ਦਿਲ ਕੰਬ ਗਿਆ। ਉਹ ਤਸਵੀਰ ਉਸ ਦੀ ਰਗ-ਰਗ ਵਿੱਚ ਉਤਰ ਗਈ ਸੀ। ਪਰ ਉਸਨੇ ਖ਼ੁਦ ਨੂੰ ਕੁਝ ਨਹੀਂ ਕਿਹਾ, ਨਾ ਤਾਂ ਸੁਨੀਤਾ ਦੇ ਸਾਹਮਣੇ ਜਾਣ ਦੀ ਕੋਸ਼ਿਸ਼ ਕੀਤੀ ਤੇ ਨਾ ਹੀ ਕੁਝ ਪੁੱਛਣ ਦੀ। ਸਿਰਫ਼ ਇੰਨਾ ਕਿਹਾ ਕਿ ਜੀ ਇਹ ਅੰਬ ਵਧੀਆ ਨੇ ਤੇ ਕਿੰਨੇ ਰੁਪਏ ਕਿੱਲੋ ਨੇ? ਤਾਂ ਸੁਨੀਤਾ ਬੋਲੀ, "ਸਾਹਬ ਜੀ, ਸਵੇਰੇ ਹੀ ਲੈ ਕੇ ਆਈ ਆਂ, ਬਹੁਤ ਮਿੱਠੇ ਨੇ, ਪਰ ਗਰਮੀ ਕਰਕੇ ਮੁਰਝਾ ਗਏ ਆ। ਸੌ ਰੁਪਏ ਕਿੱਲੋ ਹਨ, ਤੁਸੀਂ ਖਾ ਕੇ ਦੇਖ ਲਵੋ।" ਤਾਂ ਗੌਰਵ ਕਹਿਣ ਲੱਗਿਆ, "ਸਾਰੇ ਅੰਬ ਦੇ ਦਿਓ।" ਸੁਨੀਤਾ ਥੋੜ੍ਹੀ ਚੌਂਕ ਗਈ ਤੇ ਫਿਰ ਥੋੜ੍ਹਾ ਮੁਸਕਰਾ ਕੇ ਜਲਦੀ ਨਾਲ ਅੰਬ ਤੋਲਣ ਲੱਗੀ, "ਅੱਠ ਕਿੱਲੋ ਸਾਹਬ ਜੀ, ਅੱਠ ਸੌ ਰੁਪਏ ਬਣ ਗਏ।" "ਸਾਹਬ ਜੀ, ਤੁਸੀਂ ਇਕੱਠੇ ਅੰਬ ਲੈ ਰਹੇ ਹੋ ਤਾਂ ਸਾਢੇ ਛੇ ਸੌ ਦੇ ਦਿਓ।" ਇਹ ਸੁਣ ਕੇ ਗੌਰਵ ਨੇ ਚੁੱਪਚਾਪ ਆਪਣੀ ਜੇਬ ਵਿੱਚੋਂ ਹਜ਼ਾਰ ਰੁਪਇਆ ਕੱਢਿਆ ਤੇ ਸੁਨੀਤਾ ਨੂੰ ਦੇਣ ਲੱਗਿਆ ਤੇ ਜਦੋਂ ਅੰਬ ਲੈ ਕੇ ਜਾਣ ਲੱਗਿਆ ਤਾਂ ਪਿੱਛੋਂ ਆਵਾਜ਼ ਆਈ, "ਸਾਹਬ ਜੀ, ਤੁਸੀਂ ਦੋ ਸੌ ਜ਼ਿਆਦਾ ਦੇ ਦਿੱਤੇ, ਮੈਨੂੰ ਭੀਖ ਨਹੀਂ ਚਾਹੀਦੀ।" ਗੌਰਵ ਉੱਥੇ ਹੀ ਰੁਕ ਗਿਆ। ਸੁਨੀਤਾ ਉਸ ਦੇ ਕੋਲ ਆਈ ਤੇ ਹੱਥ 'ਤੇ ਦੋ ਸੌ ਰੁਪਏ ਰੱਖੇ ਤੇ ਫਿਰ ਹੌਲੀ ਜਿਹੀ ਬੋਲੀ, "ਇੱਜ਼ਤ ਤੇ ਇਮਾਨਦਾਰੀ ਦੀ ਰੋਟੀ ਖਾਣ ਲਈ ਇਹ ਦੁਕਾਨ ਐ, ਮੈਂ ਕਮਜ਼ੋਰ ਨਹੀਂ।" ਗੌਰਵ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਕੁਝ ਪਲ ਚੁੱਪ ਰਿਹਾ। ਫਿਰ ਆਪਣੀ ਕੰਬਦੀ ਹੋਈ ਆਵਾਜ਼ ਨਾਲ ਬੋਲਿਆ।
ਤੇਰਾ ਪਤੀ ਨਹੀਂ ਕੋਈ ਕੰਮ ਕਰਦਾ?" ਸੁਨੀਤਾ ਨੇ ਠੰਡਾ ਹਉਕਾ ਲਿਆ ਤੇ ਚਾਹ ਦੀ ਕੇਤਲੀ ਰੱਖਦੇ ਹੋਏ ਬੋਲੀ, "ਬਾਰਾਂ ਸਾਲ ਪਹਿਲਾਂ ਤਲਾਕ ਹੋ ਗਿਆ ਸਾਹਬ।" ਗੌਰਵ ਦਾ ਦਿਲ ਜਿਵੇਂ ਕਿਸੇ ਨੇ ਨਿਚੋੜ ਦਿੱਤਾ ਹੋਵੇ। ਉਹ ਇੱਕ ਪਲ ਦੇ ਲਈ ਸੁੰਨ ਹੋ ਗਿਆ। ਫਿਰ ਆਪਣੇ ਝੋਲੇ ਨੂੰ ਸੰਭਾਲਦਾ ਹੋਇਆ ਹੌਲੀ-ਹੌਲੀ ਉਸ ਦੁਕਾਨ ਕੋਲੋਂ ਪਾਸੇ ਹਟਣ ਲੱਗਿਆ। ਪਰ ਉਸ ਦੀਆਂ ਅੱਖਾਂ ਹਜੇ ਵੀ ਉਹ ਤਸਵੀਰ 'ਤੇ ਸੀ, ਜਿਸ ਵਿੱਚ ਉਹ ਚਿਹਰਾ ਜੋ ਉਸਨੂੰ ਅੱਜ ਵੀ ਪਹਿਚਾਣ ਸਕਦਾ ਸੀ। ਸੁਨੀਤਾ ਹੁਣ ਆਪਣੇ ਸਾਮਾਨ ਨੂੰ ਇਕੱਠਾ ਕਰ ਰਹੀ ਸੀ। ਗੈਸ ਚੁੱਲ੍ਹਾ ਬੰਦ ਕਰ ਚੁੱਕੀ ਸੀ। ਝੋਲੇ ਦੇ ਵਿੱਚ ਬਚੇ ਹੋਏ ਫਲ ਰੱਖੇ ਤੇ ਫਿਰ ਥੱਕੇ ਹੋਏ ਮਨ ਨਾਲ ਉਹ ਪੇਟੀ ਨੂੰ ਚੁੱਕ ਕੇ ਤੁਰ ਪਈ। ਗੌਰਵ ਹਜੇ ਵੀ ਥੋੜ੍ਹੀ ਦੂਰ ਖੜ੍ਹਾ ਸੀ ਤੇ ਖ਼ੁਦ ਨੂੰ ਪੁੱਛਣ ਲੱਗਿਆ, ਕੀ ਉਹ ਮੇਰੀ ਬੇਟੀ ਸੀ? ਕੀ ਮੈਂ ਸਭ ਕੁਝ ਖੋ ਦਿੱਤਾ? ਉਹ ਜ਼ਿਆਦਾ ਕੁਝ ਸੋਚ ਨਾ ਸਕਿਆ, ਬੱਸ ਉਸਦੇ ਕਦਮ ਖ਼ੁਦ ਸੁਨੀਤਾ ਦੇ ਪਿੱਛੇ ਚੱਲ ਪਏ। ਜਿਸ ਗਲੀ ਵਿੱਚ ਸੁਨੀਤਾ ਜਾ ਰਹੀ ਸੀ, ਉਹ ਗਲੀ ਦਾ ਰਸਤਾ ਬਹੁਤ ਤੰਗ ਸੀ। ਬਿਜਲੀ ਦੀਆਂ ਤਾਰਾਂ ਖੰਭਿਆਂ ਤੋਂ ਲਮਕ ਰਹੀਆਂ ਸੀ। ਟੁੱਟੇ-ਫੁੱਟੇ ਘਰ। ਪਰ ਸੁਨੀਤਾ ਜਿਸ ਘਰ ਵਿੱਚ ਜਾ ਕੇ ਰੁਕੀ, ਉਹ ਘਰ ਥੋੜ੍ਹਾ ਅਲੱਗ ਸੀ।
ਇੱਕ ਕਮਰਾ, ਛੋਟੀ ਜਿਹੀ ਰਸੋਈ, ਇੱਕ ਛੋਟਾ ਜਿਹਾ ਬਰਾਂਡਾ, ਵਿੱਚ ਦੋ ਮੰਜੇ। ਇੱਕ 'ਤੇ ਬਜ਼ੁਰਗ ਔਰਤ ਪਈ ਅਸਮਾਨ ਵੱਲ ਦੇਖ ਰਹੀ ਸੀ ਤੇ ਦੂਜੇ ਮੰਜੇ 'ਤੇ ਦਸ ਕੁ ਸਾਲਾਂ ਦੀ ਕੁੜੀ ਪਈ ਸੀ। ਸਾਂਵਲਾ ਰੰਗ, ਸੁੰਨੀਆਂ ਅੱਖਾਂ ਤੇ ਬਿਖਰੇ ਹੋਏ ਵਾਲ। ਇੱਕ ਖਿਡੌਣਾ ਉਸ ਦੇ ਕੋਲ ਰੱਖਿਆ ਸੀ, ਉਹ ਉਸਨੂੰ ਹੱਥ ਵੀ ਨਹੀਂ ਲਾ ਰਹੀ ਸੀ। ਗੌਰਵ ਉੱਥੇ ਹੀ ਰੁਕ ਗਿਆ। ਸੁਨੀਤਾ ਘਰ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ। ਸਾਮਾਨ ਥੱਲੇ ਰੱਖਿਆ। ਪਰ ਗੌਰਵ ਦੀਆਂ ਨਜ਼ਰਾਂ ਉਸ ਬੱਚੀ 'ਤੇ ਰੁਕ ਗਈਆਂ। ਉਹ ਬੱਚੀ ਮੰਜੇ 'ਤੇ ਪਈ ਸੀ, ਨਾ ਤਾਂ ਹਿੱਲ ਰਹੀ ਸੀ, ਨਾ ਹੀ ਕੁਝ ਬੋਲ ਰਹੀ ਸੀ। ਉਹ ਨੇਹਾ ਸੀ, ਉਸਦੀ ਆਪਣੀ ਬੇਟੀ। ਬੇਟੀ ਹੁਣ ਕੋਈ ਤਸਵੀਰ ਨਹੀਂ, ਕੋਈ ਝਲਕ ਨਹੀਂ, ਹੁਣ ਸੱਚ ਸਾਹਮਣੇ ਸੀ। ਗੌਰਵ ਨੇ ਹੌਲੀ-ਹੌਲੀ ਕਦਮ ਅੰਦਰ ਵੱਲ ਵਧਾਏ। ਉਸਦੇ ਮਨ ਅੰਦਰ ਕੁਝ ਚੱਲਣ ਲੱਗਿਆ। ਉਸਦੀ ਬੇਟੀ ਇੰਨੀ ਕਮਜ਼ੋਰ ਤੇ ਇੰਨੀ ਚੁੱਪ। ਉਸਨੂੰ ਯਾਦ ਆਇਆ ਉਹ ਦਿਨ, ਜਦੋਂ ਨੇਹਾ ਇੱਕ ਸਾਲ ਦੀ ਸੀ ਤੇ ਉਸਦੀ ਗੋਦੀ ਵਿੱਚੋਂ ਉਤਰਨ ਦਾ ਨਾਮ ਨਹੀਂ ਲੈਂਦੀ ਸੀ।
ਤੇ ਅੱਜ ਉਹ ਮੰਜੇ 'ਤੇ ਇਕੱਲੀ ਪਈ ਸੀ ਤੇ ਲੱਗਦਾ ਸੀ ਜਿਵੇਂ ਉਹ ਜ਼ਿੰਦਗੀ ਤੋਂ ਵੀ ਨਾਰਾਜ਼ ਹੋ ਗਈ ਹੋਵੇ। ਗੌਰਵ ਉਸਦੇ ਕੋਲ ਨਾ ਜਾ ਸਕਿਆ ਤੇ ਉਹ ਕੰਧ ਨਾਲ ਲੱਗ ਕੇ ਉਸਨੂੰ ਦੇਖਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਦਿਲ ਵਿੱਚ ਇੱਕ ਖ਼ਿਆਲ ਆਇਆ ਕਿ ਇਹ ਨਿੱਕੀ ਜਿਹੀ ਮਾਸੂਮ ਜਾਨ ਮੇਰੀ ਗ਼ਲਤੀ ਦੀ ਸਜ਼ਾ ਕਿਉਂ ਭੁਗਤ ਰਹੀ ਹੈ? ਇੰਨੇ ਨੂੰ ਸੁਨੀਤਾ ਅੰਦਰੋਂ ਬਾਹਰ ਆਈ। ਉਹ ਇੱਕ ਗਿਲਾਸ ਵਿੱਚ ਪਾਣੀ ਲੈ ਕੇ ਆਈ ਸੀ ਤੇ ਜਿਵੇਂ ਹੀ ਉਸਦੀ ਨਜ਼ਰ ਗੌਰਵ 'ਤੇ ਪਈ ਤਾਂ ਉਹ ਇੱਕ ਪਲ ਲਈ ਰੁਕ ਗਈ ਤੇ ਫਿਰ ਬਿਨਾਂ ਕੁਝ ਬੋਲੇ ਉਸਦੇ ਕੋਲ ਚਲੀ ਗਈ। ਚਿਹਰੇ 'ਤੇ ਨਾ ਗੁੱਸਾ ਸੀ ਤੇ ਨਾ ਹੀ ਪਰੇਸ਼ਾਨੀ, ਬੱਸ ਇੱਕ ਥਕਾਵਟ ਸੀ ਤੇ ਬੋਲੀ, "ਸਾਹਬ, ਤੁਸੀਂ ਆਖ਼ਿਰ ਇੱਥੋਂ ਤੱਕ ਆ ਹੀ ਗਏ।"
ਗੌਰਵ ਅੱਗੋਂ ਕੁਝ ਨਾ ਬੋਲ ਸਕਿਆ। ਉਸਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਸੁਨੀਤਾ ਨੇਹਾ ਵੱਲ ਦੇਖਣ ਲੱਗੀ ਤੇ ਫਿਰ ਗੌਰਵ ਦੀਆਂ ਅੱਖਾਂ ਵਿੱਚ ਦੇਖਦੀ ਹੋਈ ਬੋਲੀ, "ਹੁਣ ਤੁਸੀਂ ਦੇਖ ਲਿਆ ਤੇ ਹੁਣ ਸ਼ਾਇਦ ਤੁਹਾਨੂੰ ਸਮਝ ਵੀ ਆ ਗਿਆ ਹੋਵੇਗਾ ਕਿ ਇਕੱਲੇ ਕਿੰਨਾ ਮੁਸ਼ਕਲ ਹੁੰਦਾ ਸਭ ਕੁਝ ਸੰਭਾਲਣਾ।" ਗੌਰਵ ਦੀ ਆਵਾਜ਼ ਕੰਬ ਰਹੀ ਸੀ। "ਇਹ ਨੇਹਾ ਹੈ ਨਾ?" ਸੁਨੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਗੌਰਵ 'ਤੇ ਕੋਈ ਵੀ ਇਲਜ਼ਾਮ ਨਹੀਂ ਲਾਇਆ। "ਹਾਂ, ਇਹ ਉਹੀ ਨੇਹਾ ਹੈ ਜੋ ਕਦੇ ਤੈਨੂੰ ਪਾਪਾ ਕਹਿੰਦੀ ਸੀ ਤੇ ਹੁਣ ਤਾਂ ਬੱਸ ਸਿਰਫ਼ ਬਿਮਾਰ ਚੁੱਪਚਾਪ ਮੰਜੇ 'ਤੇ ਪਈ ਰਹਿੰਦੀ ਹੈ।" ਇਹ ਸੁਣ ਕੇ ਗੌਰਵ ਧੁਰ ਅੰਦਰ ਤੱਕ ਹਿੱਲ ਗਿਆ। ਉਸਨੇ ਆਪਣੇ ਆਪ ਨੂੰ ਬੜੀ ਮੁਸ਼ਕਲ ਨਾਲ ਸੰਭਾਲਿਆ ਤੇ ਫਿਰ ਬੜੀ ਮੁਸ਼ਕਲ ਨਾਲ ਬੋਲਿਆ, "ਮੈਨੂੰ ਨਹੀਂ ਪਤਾ ਸੀ ਕਿ।" ਸੁਨੀਤਾ ਨੇ ਉਸਦੀ ਗੱਲ ਵਿੱਚੋਂ ਹੀ ਕੱਟ ਦਿੱਤੀ, "ਜੇ ਪਤਾ ਹੁੰਦਾ ਤਾਂ ਕੀ ਕਰਦੇ?" ਗੌਰਵ ਇੱਕਦਮ ਚੁੱਪ ਕਰ ਗਿਆ। ਫਿਰ ਉਸਨੇ ਨੇਹਾ ਦੇ ਵੱਲ ਦੇਖਿਆ, ਜੋ ਹਜੇ ਵੀ ਉੱਥੇ ਹੀ ਪਈ ਸੀ। ਥੋੜ੍ਹੀ ਦੇਰ ਬਾਅਦ ਨੇਹਾ ਨੇ ਪਾਸਾ ਲਿਆ ਤੇ ਆਪਣੀਆਂ ਸੁੰਨੀਆਂ ਅੱਖਾਂ ਨਾਲ ਇੱਕ ਵਾਰ ਸਾਹਮਣੇ ਦੇਖਿਆ। ਨੇਹਾ ਦੀਆਂ ਨਜ਼ਰਾਂ ਗੌਰਵ ਨਾਲ ਮਿਲੀਆਂ ਤਾਂ ਗੌਰਵ ਘਬਰਾ ਗਿਆ ਤੇ ਇੱਕਦਮ ਪਿੱਛੇ ਹਟ ਗਿਆ, ਜਿਵੇਂ ਕਿਸੇ ਗੁਨਾਹ ਵਿੱਚ ਫੜਿਆ ਗਿਆ ਹੋਵੇ। ਪਰ ਨੇਹਾ ਨੇ ਕੁਝ ਨਹੀਂ ਕਿਹਾ। ਉਹ ਤਾਂ ਬੱਸ ਦੇਖ ਰਹੀ ਸੀ ਕਿ ਜਿਵੇਂ ਕੋਈ ਭੁੱਲੀ ਹੋਈ ਪਹਿਚਾਣ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੋਵੇ। ਤੇ ਉਸੇ ਪਲ ਸੁਨੀਤਾ ਨੇ ਕਿਹਾ, "ਜੇ ਸੱਚਮੁੱਚ ਹੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਸਿੱਧਾ ਉਸਦੇ ਸਾਹਮਣੇ ਜਾ ਕੇ ਖੜ੍ਹੇ ਹੋ ਜਾਓ। ਨਾ ਭੂਤ ਦੀ ਤਰ੍ਹਾਂ ਤੇ ਨਾ ਲੁਕ ਕੇ, ਬੱਸ ਸਿਰਫ਼ ਇੱਕ ਵਾਰ।" ਤੇ ਉਹ ਬੁੱਤ ਬਣ ਕੇ ਖੜ੍ਹ ਗਿਆ, ਕੁਝ ਨਾ ਬੋਲਿਆ, ਬੱਸ ਕੰਧ ਨਾਲ ਢੂਹੀ ਲਗਾ ਕੇ ਖੜ੍ਹਾ ਰਿਹਾ। ਨੇਹਾ ਹਜੇ ਵੀ ਉਸ ਵੱਲ ਦੇਖ ਰਹੀ ਸੀ। ਨਾ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਸੀ ਤੇ ਨਾ ਹੀ ਡਰ, ਬੱਸ ਇੱਕ ਸਵਾਲ ਸੀ ਜੋ ਸ਼ਾਇਦ ਉਸਨੂੰ ਖੁਦ ਵੀ ਸਮਝ ਨਹੀਂ ਆ ਰਿਹਾ ਸੀ। ਨੇਹਾ ਹੁਣ ਮੰਜੇ ਤੋਂ ਥੋੜ੍ਹਾ ਉੱਠ ਕੇ ਬੈਠ ਗਈ ਸੀ। ਉਸਦੇ ਚਿਹਰੇ 'ਤੇ ਉਹੀ ਥੱਕੀ ਹੋਈ ਮਾਸੂਮੀਅਤ ਸੀ, ਜੋ ਅਕਸਰ ਉਹਨਾਂ ਬੱਚਿਆਂ ਵਿੱਚ ਦੇਖੀ ਜਾਂਦੀ ਹੈ ਜੋ ਬੋਲਦੇ ਘੱਟ ਹਨ ਤੇ ਸਹਿੰਦੇ ਜ਼ਿਆਦਾ। ਨੇਹਾ ਨੇ ਪਹਿਲਾਂ ਆਪਣੀ ਮਾਂ ਵੱਲ ਦੇਖਿਆ ਤੇ ਫਿਰ ਉਸ ਅਣਜਾਣ ਵਿਅਕਤੀ ਵੱਲ, ਜੋ ਕੰਧ ਨਾਲ ਖੜ੍ਹਾ ਦੂਰੋਂ ਉਸ ਵੱਲ ਦੇਖ ਰਿਹਾ ਸੀ। ਉਹ ਆਦਮੀ ਜਿਸ ਦੀਆਂ ਅੱਖਾਂ ਵਿੱਚ ਡਰ ਵੀ ਸੀ ਤੇ ਪਛਤਾਵਾ ਵੀ, ਤੇ ਇੱਕ ਅਣਕਹੀ ਪਹਿਚਾਣ ਦੀ ਉਮੀਦ ਵੀ। ਸੁਨੀਤਾ ਹੌਲੀ-ਹੌਲੀ ਨੇਹਾ ਦੇ ਕੋਲ ਗਈ ਤੇ ਉਸਦੇ ਸਿਰ 'ਤੇ ਹੱਥ ਫੇਰਨ ਲੱਗੀ ਤੇ ਫਿਰ ਹੌਲੀ ਕੁ ਦੇਣੇ ਨੇਹਾ ਨੂੰ ਕਿਹਾ, "ਬੇਟਾ, ਇਹ ਤੇਰੇ ਪਾਪਾ ਨੇ।" ਇਹ ਸੁਣ ਕੇ ਨੇਹਾ ਕੁਝ ਨਾ ਬੋਲੀ, ਬੱਸ ਅੱਖਾਂ ਚੱਕ ਕੇ ਇੱਕ ਵਾਰ ਗੌਰਵ ਵੱਲ ਦੇਖਿਆ ਤੇ ਫਿਰ ਨੀਚੇ ਜ਼ਮੀਨ ਵੱਲ ਦੇਖਦੀ ਰਹੀ। ਗੌਰਵ ਹੁਣ ਖੁਦ ਨੂੰ ਰੋਕ ਨਾ ਸਕਿਆ।
ਤੇ ਉਹ ਹੌਲੀ-ਹੌਲੀ ਅੱਗੇ ਵਧਿਆ ਤੇ ਨੇਹਾ ਦੇ ਸਾਹਮਣੇ ਜਾ ਕੇ ਜ਼ਮੀਨ 'ਤੇ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਤੇ ਕੰਬਦੀ ਹੋਈ ਆਵਾਜ਼ ਨਾਲ ਕਹਿਣ ਲੱਗਿਆ, "ਮੈਂ ਬਹੁਤ ਸਾਲਾਂ ਤੋਂ ਚੁੱਪ ਰਿਹਾ ਬੇਟਾ, ਬਹੁਤ ਵੱਡੀ ਗਲਤੀ ਕਰ ਦਿੱਤੀ ਮੈਂ ਜੋ ਤੈਨੂੰ ਵੀ ਛੱਡ ਦਿੱਤਾ, ਤੇਰੀ ਮਾਂ ਨੂੰ ਵੀ ਤੇ ਖੁਦ ਨੂੰ ਵੀ ਗਵਾ ਬੈਠਾ। ਪਤਾ ਨਹੀਂ ਹੁਣ ਹੱਕ ਹੈ ਵੀ ਜਾਂ ਨਹੀਂ, ਪਰ ਕੀ ਤੂੰ ਇੱਕ ਵਾਰ ਮੈਨੂੰ ਮਾਫ਼ ਕਰ ਸਕਦੀ ਐਂ?" ਨੇਹਾ ਦੀਆਂ ਅੱਖਾਂ ਵਿੱਚ ਗੁੱਸਾ ਨਹੀਂ ਸੀ, ਪਰ ਕੋਈ ਹਾਵ-ਭਾਵ ਵੀ ਨਹੀਂ ਸੀ। ਬਸ ਇੱਕ ਇਕੱਲਾਪਣ ਸੀ ਜੋ ਕਹਿ ਰਿਹਾ ਸੀ ਕਿ ਇੰਨੇ ਸਾਲ ਕਿੱਥੇ ਸੀ ਪਾਪਾ? ਕੁਝ ਪਲ ਖਾਮੋਸ਼ੀ ਰਹੀ। ਫਿਰ ਨੇਹਾ ਨੇ ਹੌਲੀ-ਹੌਲੀ ਆਪਣਾ ਹੱਥ ਅੱਗੇ ਵਧਾਇਆ ਤੇ ਗੌਰਵ ਦੇ ਹੰਝੂਆਂ ਨਾਲ ਭਿੱਜੇ ਹੋਏ ਚਿਹਰੇ ਨੂੰ ਛੂਹਿਆ। ਕੋਈ ਸ਼ਬਦ ਨਾ ਨਿਕਲੇ ਉਸਦੇ ਮੂੰਹੋਂ, ਪਰ ਅੱਖਾਂ ਵਿੱਚ ਉਹ ਸਭ ਕੁਝ ਸੀ ਜੋ ਉਹ ਕਦੇ ਕਹਿ ਨਾ ਸਕੀ। ਫਿਰ ਨੇਹਾ ਮੰਜੇ ਤੋਂ ਉੱਠੀ ਤੇ ਉੱਠ ਕੇ ਗੌਰਵ ਦੇ ਗਲੇ ਲੱਗ ਗਈ। ਬਹੁਤ ਸਮੇਂ ਤੱਕ ਗੌਰਵ ਨੇ ਆਪਣੀ ਬੇਟੀ ਨੂੰ ਸੀਨੇ ਨਾਲ ਲਗਾਈ ਰੱਖਿਆ। ਉਹ ਰੋ ਰਿਹਾ ਸੀ, ਪਰ ਹੁਣ ਉਸ ਦੇ ਰੋਣ ਵਿੱਚ ਕਮਜ਼ੋਰੀ ਨਹੀਂ ਸੀ, ਬਲਕਿ ਉਹ ਪੀੜ ਸੀ ਜੋ ਸਾਲਾਂ ਤੋਂ ਉਸ ਦੀ ਆਤਮਾ ਵਿੱਚ ਬੰਦ ਸੀ। ਸੁਨੀਤਾ ਵੀ ਕੋਲ ਹੀ ਖੜ੍ਹੀ ਸੀ, ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ। ਉਹ ਕੁਝ ਨਾ ਬੋਲੀ, ਬਸ ਸਿਰਫ਼ ਨੇਹਾ ਦੇ ਸਿਰ 'ਤੇ ਹੱਥ ਰੱਖ ਦਿੱਤਾ ਤੇ ਕੁਝ ਸਮੇਂ ਬਾਅਦ ਨੇਹਾ ਫਿਰ ਮੰਜੇ 'ਤੇ ਪੈ ਗਈ ਤੇ ਹੌਲੀ ਕੁ ਦੇਣੇ ਪਾਸਾ ਲੈ ਕੇ ਕੰਧ ਵੱਲ ਮੂੰਹ ਕਰ ਲਿਆ। ਸ਼ਾਇਦ ਉਸ ਦੀਆਂ ਅੱਖਾਂ ਬੰਦ ਸੀ ਜਾਂ ਫਿਰ ਉਹ ਉਸ ਪਲ ਨੂੰ ਆਪਣੀਆਂ ਅੱਖਾਂ ਵਿੱਚ ਸਮੇਟ ਰਹੀ ਸੀ। ਗੌਰਵ ਹਜੇ ਵੀ ਜ਼ਮੀਨ 'ਤੇ ਚੁੱਪ ਬੈਠਾ ਨੇਹਾ ਨੂੰ ਦੇਖ ਰਿਹਾ ਸੀ, ਪਰ ਉਸਦੇ ਮਨ ਅੰਦਰ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਉਸਦਾ ਮਨ ਬਾਰ-ਬਾਰ ਕਹਿ ਰਿਹਾ ਸੀ ਕਿ ਹੁਣ ਪੁੱਛ, ਕੀ ਤੂੰ ਉਸਦਾ ਪਿਓ ਬਣ ਸਕਦੈਂ? ਕੀ ਉਹ ਸੁਨੀਤਾ ਨੂੰ ਕਹੇ ਕਿ ਉਹ ਫਿਰ ਤੋਂ ਉਹਦੇ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਹੈ? ਪਰ ਜਦੋਂ ਅੱਖਾਂ ਸੁਨੀਤਾ ਵੱਲ ਗਈਆਂ, ਉਹ ਹਜੇ ਵੀ ਚੁੱਪਚਾਪ ਖੜ੍ਹੀ ਸੀ। ਨਾ ਕੋਈ ਇਸ਼ਾਰਾ, ਨਾ ਕੋਈ ਰੋਕ, ਬਸ ਉਹੀ ਪੁਰਾਣੀ ਥਕਾਵਟ ਸੀ ਉਸ ਦੀਆਂ ਅੱਖਾਂ ਵਿੱਚ, ਜਿਸ ਨੂੰ ਕਿਸੇ ਸਫ਼ਾਈ ਦੀ ਜ਼ਰੂਰਤ ਨਹੀਂ ਸੀ। ਗੌਰਵ ਚੁੱਪਚਾਪ ਜ਼ਮੀਨ 'ਤੇ ਹੱਥ ਰੱਖ ਕੇ ਖੜ੍ਹਾ ਹੋ ਗਿਆ ਤੇ ਫਿਰ ਇੱਕ ਵਾਰ ਨੇਹਾ ਦੇ ਵੱਲ ਦੇਖਿਆ। ਉਹ ਕੁਝ ਬੋਲਣਾ ਚਾਹੁੰਦਾ ਸੀ, ਪਰ ਜ਼ੁਬਾਨ 'ਤੇ ਆਏ ਸ਼ਬਦ ਫਿਰ ਵਾਪਸ ਮੁੜ ਗਏ। ਉਹ ਵਾਪਸ ਮੁੜਿਆ, ਇੱਕ ਕਦਮ ਅੱਗੇ ਵਧਿਆ ਤੇ ਫਿਰ ਪਿੱਛੇ ਮੁੜ ਪਿਆ, ਪਰ ਮਨ ਕਹਿ ਰਿਹਾ ਸੀ ਕਿ ਹਜੇ ਨਹੀਂ। ਫਿਰ ਉਹ ਚੁੱਪਚਾਪ ਹੌਲੀ-ਹੌਲੀ ਕਦਮਾਂ ਨਾਲ ਗੇਟ ਤੋਂ ਬਾਹਰ ਚਲਾ ਗਿਆ। ਨਾ ਦਰਵਾਜ਼ਾ ਖੜਕਾਇਆ ਤੇ ਨਾ ਹੀ ਅਲਵਿਦਾ ਕਿਹਾ, ਬਸ ਚਲਾ ਗਿਆ। ਜਿਵੇਂ ਹਾਰ ਕੇ ਨਹੀਂ, ਬਸ ਸਮੇਂ ਦਾ ਕਰਜ਼ਾ ਚੁਕਾਉਣ ਤੇ ਫਿਰ ਤੋਂ ਵਾਪਸ ਆਉਣ ਦਾ ਵਾਅਦਾ ਲੈ ਕੇ ਗਿਆ ਹੋਵੇ। ਆਪਣੀ ਗੱਡੀ ਦਾ ਦਰਵਾਜ਼ਾ ਖੋਲ੍ਹਿਆ, ਵਿੱਚ ਬੈਠਣ ਤੋਂ ਪਹਿਲਾਂ ਅਸਮਾਨ ਵੱਲ ਦੇਖਣ ਲੱਗਿਆ। ਸੁੰਨਾ-ਸੁੰਨਾ ਆਕਾਸ਼, ਸ਼ਾਂਤ ਹਵਾ ਤੇ ਦਿਲ ਦੀ ਗਹਿਰਾਈ 'ਚੋਂ ਗੂੰਜਦੀ ਇੱਕ ਆਵਾਜ਼, "ਤੂੰ ਵਾਪਸ ਆਵੇਂਗਾ ਨਾ?" ਸਾਰੀ ਰਾਤ ਗੌਰਵ ਸੌਂ ਨਾ ਸਕਿਆ।
ਇੱਧਰ-ਉੱਧਰ ਪਾਸੇ ਮਾਰਦਾ ਰਿਹਾ। ਉਹਦੀਆਂ ਅੱਖਾਂ ਦੇ ਸਾਹਮਣੇ ਬੱਸ ਇੱਕੋ ਹੀ ਤਸਵੀਰ ਘੁੰਮਦੀ ਰਹੀ, ਨੇਹਾ ਦਾ ਚਿਹਰਾ। ਉਹ ਕੁਝ ਨਹੀਂ ਬੋਲੀ ਤੇ ਸਭ ਕੁਝ ਕਹਿ ਗਈ। ਉਸਨੇ ਸਿਰਹਾਣੇ 'ਤੇ ਸਿਰ ਰੱਖਿਆ, ਪਰ ਉਸਦੀ ਨੀਂਦ ਤਾਂ ਜਿਵੇਂ ਉਸਦੀ ਬੇਟੀ ਦੇ ਕੋਲ ਚਲੀ ਗਈ ਸੀ, ਜਿਸ ਨੂੰ ਮਿਲਣ ਲਈ ਉਸਨੂੰ ਨੌਂ ਸਾਲ ਲੱਗ ਗਏ ਸੀ। ਉਸਨੇ ਖ਼ੁਦ ਨੂੰ ਕਿਹਾ, "ਮੈਂ ਅੱਜ ਸਿਰਫ਼ ਦੇਖ ਕੇ ਵਾਪਸ ਆ ਗਿਆ ਹਾਂ, ਪਰ ਹੁਣ ਦੇਖਣਾ ਬਾਕੀ ਹੈ ਉਹ ਪਿਆਰ, ਉਹ ਸਾਥ, ਉਹ ਸਮਾਜ, ਜੋ ਬੇਟੀ ਨੂੰ ਸਭ ਤੋਂ ਪਹਿਲਾਂ ਉਸਦੇ ਪਾਪਾ ਤੋਂ ਮਿਲਣਾ ਚਾਹੀਦਾ।" ਸਾਰੀ ਰਾਤ ਨੀਂਦ ਵਿੱਚ ਨਹੀਂ, ਬੱਸ ਅੱਖਾਂ ਰਾਹੀਂ ਬਤੀਤ ਹੋਈ। ਗੌਰਵ ਬੈੱਡ 'ਤੇ ਪਿਆ ਰਿਹਾ, ਇੱਧਰ-ਉੱਧਰ ਪਾਸੇ ਮਾਰਦਾ ਰਿਹਾ। ਬੱਸ ਬਾਰ-ਬਾਰ ਉਹੀ ਪਲ ਯਾਦ ਆਉਂਦਾ ਰਿਹਾ, ਨੇਹਾ ਦਾ ਉਹ ਚੁੱਪਚਾਪ ਗਲੇ ਲੱਗਣਾ ਤੇ ਸੁਨੀਤਾ ਦੀਆਂ ਸ਼ਾਂਤ ਨਜ਼ਰਾਂ, ਜਿਸ ਵਿੱਚ ਸਵਾਲ ਵੀ ਸੀ ਤੇ ਸ਼ਾਇਦ ਜਵਾਬ ਵੀ। ਸਵੇਰ ਹੁੰਦੇ ਹੀ ਉਹ ਉੱਠ ਖੜ੍ਹਿਆ, ਪਰ ਸ਼ਾਇਦ ਹੁਣ ਉਸਦੇ ਕਦਮਾਂ ਵਿੱਚ ਡਰ ਨਹੀਂ ਸੀ, ਬਲਕਿ ਇੱਕ ਉਮੀਦ ਸੀ। ਉਹ ਸਿੱਧਾ ਨੁੱਕਰ ਵਾਲੀ ਦੁਕਾਨ 'ਤੇ ਗਿਆ, ਜਿੱਥੋਂ ਕਦੇ ਉਹ ਸੁਨੀਤਾ ਲਈ ਚੂੜੀਆਂ ਖਰੀਦ ਕੇ ਲੈ ਕੇ ਆਉਂਦਾ ਸੀ। ਅੱਜ ਪਹਿਲੀ ਵਾਰ ਉਸਦੇ ਹੱਥ ਨਹੀਂ ਕੰਬ ਰਹੇ ਸੀ, ਪਰ ਉਸਦੇ ਚਿਹਰੇ 'ਤੇ ਉਹੀ ਵਿਸ਼ਵਾਸ ਸੀ, ਜੋ ਕਿਸੇ ਨੇ ਕਾਫ਼ੀ ਵਕਤ ਤੋਂ ਬਹੁਤ ਕੁਝ ਸਿੱਖਣ ਤੋਂ ਬਾਅਦ ਪਾਇਆ ਹੋਵੇ। ਉਸਨੇ ਇੱਕ ਛੋਟਾ ਜਿਹਾ ਪੈਕਟ ਬਣਵਾਇਆ, ਜਿਸ ਵਿੱਚ ਰੰਗੀਨ ਚੂੜੀਆਂ, ਵਾਲੀਆਂ ਤੇ ਇੱਕ ਸਿੰਪਲ ਜਿਹਾ ਮੰਗਲਸੂਤਰ। ਜ਼ਿਆਦਾ ਕੀਮਤੀ ਤਾਂ ਨਹੀਂ ਸੀ, ਪਰ ਹਰ ਇੱਕ ਚੀਜ਼ ਵਿੱਚ ਇੱਕ ਅਧੂਰੇ ਰਿਸ਼ਤੇ ਦੀ ਭਰਪਾਈ ਸੀ। ਉਹ ਉੱਥੋਂ ਸਿੱਧਾ ਕਰਿਆਨੇ ਦੀ ਦੁਕਾਨ 'ਤੇ ਗਿਆ। ਦੁੱਧ, ਫਲ, ਬਿਸਕੁਟ, ਦਵਾਈਆਂ, ਕੁਝ ਕਿਤਾਬਾਂ ਤੇ ਇੱਕ ਛੋਟਾ ਜਿਹਾ ਖਿਡੌਣਾ ਖਰੀਦਿਆ। ਸਭ ਕੁਝ ਉਹ ਆਪਣੇ ਹੱਥਾਂ ਨਾਲ ਪੈਕ ਕਰਵਾਉਂਦਾ ਰਿਹਾ। ਉਹ ਨਹੀਂ ਚਾਹੁੰਦਾ ਸੀ ਕਿ ਅੱਜ ਫਿਰ ਉਹ ਬੱਚੀ ਉਸਨੂੰ ਸਿਰਫ਼ ਗਲੇ ਲਗਾਉਣ ਵਾਲੇ ਅਜਨਬੀ ਦੀ ਤਰ੍ਹਾਂ ਦੇਖੇ। ਅੱਜ ਉਹ ਪੂਰੀ ਤਰ੍ਹਾਂ ਪਾਪਾ ਬਣ ਕੇ ਜਾਣਾ ਚਾਹੁੰਦਾ ਸੀ। ਦੁਪਹਿਰ ਢਲਣ ਲੱਗੀ ਤੇ ਗਰਮੀ ਵੀ ਕੁਝ ਘੱਟ ਹੋ ਗਈ ਸੀ। ਗੌਰਵ ਨੇ ਸਾਰਾ ਸਾਮਾਨ ਆਪਣੀ ਗੱਡੀ ਵਿੱਚ ਰੱਖਿਆ ਤੇ ਉਸ ਗਲੀ ਵੱਲ ਚੱਲ ਪਿਆ, ਜਿੱਥੇ ਕੱਲ੍ਹ ਉਸਦੀ ਜ਼ਿੰਦਗੀ ਦਾ ਸਭ ਤੋਂ ਅਨਮੋਲ ਤੋਹਫ਼ਾ ਉਸਨੂੰ ਮਿਲਿਆ ਸੀ। ਗਲੀ ਹੁਣ ਵੀ ਓਦਾਂ ਹੀ ਸੀ, ਚਿਉਂਦੀਆਂ ਛੱਤਾਂ, ਟੁੱਟੇ ਹੋਏ ਦਰਵਾਜ਼ੇ ਤੇ ਹਰ ਦਰਵਾਜ਼ੇ 'ਤੇ ਮੁਸ਼ਕਲ ਭਰੀ ਜ਼ਿੰਦਗੀ। ਪਰ ਅੱਜ ਗੌਰਵ ਦਾ ਤੁਰਨਾ ਕੁਝ ਅਲੱਗ ਸੀ। ਉਸਦੇ ਕਦਮ ਨਹੀਂ ਕੰਬ ਰਹੇ ਸੀ, ਅੱਜ ਉਸਦੀ ਚਾਲ ਵਿੱਚ ਭਰੋਸਾ ਸੀ। ਸੁਨੀਤਾ ਦਾ ਘਰ ਨੇੜੇ ਆਉਣ ਲੱਗਿਆ ਤੇ ਦੂਰੋਂ ਹੀ ਉਸਨੂੰ ਨੇਹਾ ਮੰਜੇ 'ਤੇ ਬੈਠੀ ਦਿਸੀ। ਅੱਜ ਉਹ ਪਈ ਨਹੀਂ ਸੀ, ਉਹ ਮੰਜੇ 'ਤੇ ਬੈਠੀ ਕਾਪੀ 'ਤੇ ਕੁਝ ਲਿਖ ਰਹੀ ਸੀ। ਉਸਦੇ ਕੋਲ ਉਹੀ ਖਿਡੌਣਾ ਪਿਆ ਸੀ, ਜਿਸਨੂੰ ਸ਼ਾਇਦ ਸਾਲਾਂ ਤੋਂ ਕਿਸੇ ਨੇ ਛੂਹਿਆ ਵੀ ਨਾ ਹੋਵੇ। ਗੌਰਵ ਦਰਵਾਜ਼ੇ 'ਤੇ ਆ ਕੇ ਰੁਕ ਗਿਆ, ਇੱਕ ਲੰਬਾ ਸਾਹ ਲਿਆ ਤੇ ਫਿਰ ਹੌਲੀ-ਹੌਲੀ ਅੰਦਰ ਚਲਾ ਗਿਆ।
ਉਹਨਾਂ ਦੇ ਕੋਲ, ਜਿਨ੍ਹਾਂ ਨੂੰ ਕਦੇ ਉਸਨੇ ਖ਼ੁਦ ਹੀ ਆਪਣੇ ਤੋਂ ਦੂਰ ਕਰ ਦਿੱਤਾ ਸੀ। ਨੇਹਾ ਨੇ ਉਸਨੂੰ ਦੇਖਿਆ, ਥੋੜ੍ਹੀ ਦੇਰ ਹੈਰਾਨ ਹੋਈ, ਪਰ ਅੱਖਾਂ ਵਿੱਚ ਥੋੜ੍ਹੀ ਹਲਕੀ ਚਮਕ ਸੀ। "ਪਾਪਾ," ਉਸਨੇ ਹੌਲੀ ਜਿਹੇ ਕਿਹਾ। ਗੌਰਵ ਰੋਕ ਨਾ ਸਕਿਆ। ਉਸਨੇ ਇੱਕ ਝਟਕੇ ਨਾਲ ਆਪਣੀਆਂ ਬਾਹਾਂ ਫੈਲਾਈਆਂ ਤੇ ਨੇਹਾ ਆ ਕੇ ਉਸਦੇ ਗਲੇ ਲੱਗ ਗਈ। ਇਸ ਵਾਰ ਉਹ ਗਲੇ ਲੱਗਣ ਤੋਂ ਝਿਜਕੀ ਨਹੀਂ, ਜਿਵੇਂ ਕਿ ਉਸਨੂੰ ਭਰੋਸਾ ਹੋ ਗਿਆ ਹੋਵੇ ਕਿ ਇਹ ਗਲੇ ਲੱਗਣਾ ਬੱਸ ਇੱਕ ਪਲ ਦੀ ਚੀਜ਼ ਨਹੀਂ, ਹੁਣ ਇਹ ਰੋਜ਼ ਦਾ ਹੋਵੇਗਾ। ਗੌਰਵ ਉਸਨੂੰ ਗੋਦੀ ਵਿੱਚ ਚੱਕ ਕੇ ਖੜ੍ਹਾ ਹੋ ਗਿਆ। ਸੁਨੀਤਾ ਦਰਵਾਜ਼ੇ 'ਤੇ ਖੜ੍ਹੀ ਸੀ ਤੇ ਉਹਨਾਂ ਨੂੰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਕਈ ਸਵਾਲ ਤੇ ਇੰਤਜ਼ਾਰ ਸੀ। ਗੌਰਵ ਨੇ ਨੇਹਾ ਨੂੰ ਮੰਜੇ 'ਤੇ ਬਿਠਾਇਆ, ਫਿਰ ਲਿਆਂਦਾ ਹੋਇਆ ਸਮਾਨ ਗੱਡੀ ਵਿੱਚੋਂ ਕੱਢ ਕੇ ਲਿਆਇਆ ਤੇ ਖੋਲ੍ਹਿਆ। ਦਵਾਈਆਂ, ਦੁੱਧ, ਫਲ, ਮਠਿਆਈਆਂ, ਕਿਤਾਬਾਂ, ਕੁਝ ਖਿਡੌਣੇ, ਸਭ ਕੁਝ ਕੱਢ ਕੇ ਇੱਕ-ਇੱਕ ਕਰਕੇ ਨੇਹਾ ਤੇ ਸੁਨੀਤਾ ਦੇ ਸਾਹਮਣੇ ਰੱਖ ਦਿੱਤੇ। ਫਿਰ ਜੇਬ ਵਿੱਚੋਂ ਇੱਕ ਛੋਟਾ ਜਿਹਾ ਪੈਕੇਟ ਕੱਢਿਆ ਤੇ ਸੁਨੀਤਾ ਵੱਲ ਤੁਰ ਪਿਆ। "ਇਹ ਤੇਰੇ ਲਈ ਹੈ।" ਗੌਰਵ ਨੇ ਹੌਲੀ ਜਿਹੇ ਸੁਨੀਤਾ ਨੂੰ ਕਿਹਾ। ਸੁਨੀਤਾ ਕੁਝ ਪਲ ਉਸਨੂੰ ਦੇਖਦੀ ਰਹੀ ਤੇ ਫਿਰ ਉਸ ਪੈਕੇਟ ਨੂੰ ਖੋਲ੍ਹਿਆ ਤੇ ਚੂੜੀਆਂ ਵਿੱਚ ਰੱਖਿਆ ਹੋਇਆ ਮੰਗਲ-ਸੂਤਰ ਦੇਖ ਕੇ ਚੌਂਕ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕੁਝ ਬੋਲਣਾ ਚਾਹੁੰਦੀ ਸੀ, ਪਰ ਮੂੰਹ ਵਿੱਚੋਂ ਆਵਾਜ਼ ਨਹੀਂ ਨਿਕਲੀ। ਗੌਰਵ ਨੇ ਹੌਲੀ ਜਿਹੇ ਕਿਹਾ, "ਉਸ ਦਿਨ ਤੂੰ ਕੁਝ ਨਹੀਂ ਕਿਹਾ ਸੀ, ਪਰ ਮੈਂ ਤੇਰੀਆਂ ਅੱਖਾਂ ਵਿੱਚ ਦੇਖ ਲਿਆ ਸੀ ਕਿ ਤੂੰ ਸਾਰਾ ਕੁਝ ਹਜੇ ਤੱਕ ਨਹੀਂ ਗਵਾਇਆ। ਜੇ ਤੂੰ ਮੈਨੂੰ ਮਾਫ਼ ਕਰ ਸਕੇਂ, ਤਾਂ ਇਸ ਵਾਰ ਮੇਰੀ ਬੇਟੀ ਨੂੰ ਨਹੀਂ, ਮੈਨੂੰ ਵੀ ਅਪਣਾ ਲੈ।" ਸੁਨੀਤਾ ਕੰਬ ਰਹੀ ਸੀ। ਉਸਨੇ ਹੱਥ ਅੱਗੇ ਕੀਤਾ, ਮੰਗਲ-ਸੂਤਰ ਫੜਿਆ ਤੇ ਬਹੁਤ ਦੇਰ ਤੱਕ ਉਸਨੂੰ ਦੇਖਦੀ ਰਹੀ ਤੇ ਫਿਰ ਹੌਲੀ ਜਿਹੇ ਬੋਲੀ, "ਜੇ ਅੱਜ ਤੋਂ ਬਾਅਦ ਫਿਰ ਉਹੀ ਗ਼ਲਤੀ ਕੀਤੀ, ਤਾਂ ਇਹ ਚੂੜੀਆਂ ਮੈਂ ਫਿਰ ਕਦੇ ਨਹੀਂ ਪਾਵਾਂਗੀ।" ਗੌਰਵ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਨਜ਼ਰਾਂ ਝੁਕਾ ਲਈਆਂ ਤੇ ਫਿਰ ਬੋਲਿਆ, "ਇਸ ਵਾਰ ਤੈਨੂੰ ਨਹੀਂ, ਆਪਣੇ ਆਪ ਨੂੰ ਵੀ ਝੂਠ ਨਹੀਂ ਬੋਲਾਂਗਾ।" ਉਸ ਦਿਨ ਗੌਰਵ ਪਹਿਲੀ ਵਾਰ ਉਸ ਘਰ ਵਿੱਚ ਰੁਕਿਆ, ਜਿੱਥੇ ਕੱਲ੍ਹ ਉਹ ਚੁੱਪਚਾਪ ਖੜ੍ਹਾ ਸੀ, ਤੇ ਅੱਜ ਉਸ ਘਰ ਦੇ ਅੰਦਰ ਨੇਹਾ ਦੀ ਹਾਸੀ ਗੂੰਜ ਰਹੀ ਸੀ। ਸੁਨੀਤਾ ਰਸੋਈ ਵਿੱਚ ਖਾਣਾ ਬਣਾ ਰਹੀ ਸੀ ਤੇ ਰਸੋਈ ਵਿੱਚ ਕੰਮ ਕਰਦੇ ਉਸ ਦੀਆਂ ਚੂੜੀਆਂ ਖੜਕਣ ਦੀ ਆਵਾਜ਼ ਬਾਹਰ ਤੱਕ ਆ ਰਹੀ ਸੀ। ਉਹ ਮੰਗਲ-ਸੂਤਰ ਹੁਣ ਉਸ ਗਲੇ ਵਿੱਚ ਸੀ, ਜਿਸ ਨੂੰ ਸਾਲਾਂ ਪਹਿਲਾਂ ਹੰਝੂਆਂ ਵਿੱਚ ਵਹਾ ਦਿੱਤਾ ਸੀ। ਨੇਹਾ ਮੰਜੇ 'ਤੇ ਬੈਠੀ ਆਪਣੀਆਂ ਨਵੀਆਂ ਕਿਤਾਬਾਂ ਦੇ ਪੰਨੇ ਪਲਟ ਰਹੀ ਸੀ ਤੇ ਵਿੱਚ-ਵਿੱਚ ਦੀ ਗੌਰਵ ਨੂੰ ਦੇਖ ਕੇ ਮੁਸਕਰਾ ਰਹੀ ਸੀ, ਜਿਵੇਂ ਹਰ ਵਾਰ ਅੱਖਾਂ ਨਾਲ ਕਹਿੰਦੀ ਹੋਵੇ ਕਿ ਹੁਣ ਨਾ ਜਾਣਾ ਪਾਪਾ।
ਗੌਰਵ ਚੁੱਪਚਾਪ ਖਿੜਕੀ ਦੇ ਕੋਲ ਬੈਠਾ ਸੀ। ਉਸ ਦਾ ਚਿਹਰਾ ਥੱਕਿਆ ਹੋਇਆ ਨਹੀਂ ਸੀ, ਬਲਕਿ ਸ਼ਾਂਤ ਸੀ। ਕਈ ਸਾਲਾਂ ਬਾਅਦ ਉਸ ਨੂੰ ਕੋਈ ਦੁਕਾਨ, ਕੋਈ ਦੌਲਤ, ਕੁਝ ਯਾਦ ਨਹੀਂ ਆ ਰਿਹਾ ਸੀ। ਬੱਸ ਇਹ ਤਿੰਨ ਜ਼ਿੰਦਗੀਆਂ ਦਿਸ ਰਹੀਆਂ ਸੀ, ਜੋ ਅੱਜ ਇੱਕ ਦੂਜੇ ਦੇ ਸਾਹਾਂ ਵਿੱਚ ਸਾਹ ਲੈ ਰਹੀਆਂ ਸੀ। ਪਰ ਸੁੱਖ ਦੀ ਸ਼ੁਰੂਆਤ ਤੋਂ ਪਹਿਲਾਂ ਕੁਝ ਅਧੂਰੇ ਪੰਨੇ ਬੰਦ ਕਰਨੇ ਜ਼ਰੂਰੀ ਸੀ। ਅਗਲੇ ਦਿਨ ਸਵੇਰੇ ਗੌਰਵ ਫਿਰ ਆਪਣੀ ਦੁਕਾਨ 'ਤੇ ਪਹੁੰਚਿਆ। ਜਿਵੇਂ ਹੀ ਉਹ ਅੰਦਰ ਗਿਆ, ਉਸ ਦਾ ਵੱਡਾ ਭਰਾ ਸਾਹਮਣੇ ਆ ਗਿਆ। ਉਹੀ ਚਿਹਰਾ, ਉਹੀ ਆਵਾਜ਼, ਪਰ ਉਸ ਦੀਆਂ ਅੱਖਾਂ ਵਿੱਚ ਹੈਰਾਨੀ ਸੀ। ਕਿ ਗੌਰਵ, ਕਿੱਥੇ ਸੀ ਦੋ ਦਿਨਾਂ ਤੋਂ? ਫੋਨ ਵੀ ਬੰਦ, ਦੁਕਾਨ ਦਾ ਹਿਸਾਬ ਵੀ ਰੁਕਿਆ ਹੋਇਆ। ਗੌਰਵ ਸ਼ਾਂਤ ਰਿਹਾ। ਹੌਲੀ ਜਿਹੇ ਕੁਰਸੀ ਖਿੱਚੀ, ਬੈਠਿਆ ਤੇ ਫਿਰ ਸ਼ਾਂਤ ਆਵਾਜ਼ ਵਿੱਚ ਕਿਹਾ, "ਅੱਜ ਤੋਂ ਇਹ ਦੁਕਾਨ ਤੇ ਜ਼ਿੰਦਗੀ ਮੇਰੀ ਹੋਵੇਗੀ, ਮੇਰੀ ਮਰਜ਼ੀ ਨਾਲ ਚੱਲੇਗੀ।" ਉਸ ਦਾ ਭਰਾ ਹੈਰਾਨ ਹੋ ਗਿਆ, ਹੱਸਣ ਲੱਗਿਆ, "ਕੀ ਮਤਲਬ ਹੈ ਤੇਰਾ?" ਗੌਰਵ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਿਆ, "ਮਤਲਬ ਇਹ ਕਿ ਹੁਣ ਮੈਂ ਆਪਣੇ ਰਿਸ਼ਤਿਆਂ ਨੂੰ ਫਿਰ ਤੋਂ ਜਿਊਣਾ ਚਾਹੁੰਦਾ ਹਾਂ। ਆਪਣੇ ਗੁਨਾਹਾਂ ਨੂੰ ਮਾਫ਼ ਨਹੀਂ, ਸੁਧਾਰਨਾ ਚਾਹੁੰਦਾ ਹਾਂ।" "ਤੂੰ ਪਾਗਲ ਹੋ ਗਿਐਂ?" ਭਰਾ ਗੁੱਸੇ ਵਿੱਚ ਬੋਲਿਆ। "ਤੇਰੀ ਜ਼ਿੰਦਗੀ ਤਾਂ ਅਸੀਂ ਸੰਭਾਲ ਲਈ, ਤੂੰ ਤਾਂ ਕਿਸੇ ਕੰਮ ਜੋਗਾ ਨਹੀਂ ਸੀ।" ਗੌਰਵ ਨੇ ਉਸ ਦੀ ਗੱਲ ਕੱਟ ਦਿੱਤੀ, "ਹਾਂ, ਮੈਂ ਕਿਸੇ ਜੋਗਾ ਨਹੀਂ ਸੀ, ਕਿਉਂਕਿ ਮੈਂ ਖ਼ੁਦ ਨੂੰ ਹੀ ਗਵਾ ਚੁੱਕਿਆ ਸੀ। ਤੇ ਹੁਣ ਮੈਂ ਖ਼ੁਦ ਨੂੰ ਵਾਪਸ ਪਾ ਲਿਆ।" ਸੁਨੀਤਾ ਤੇ ਨੇਹਾ ਦੇ ਕੋਲ ਜਾ ਕੇ, "ਉਹ ਔਰਤ ਜੋ ਤੈਨੂੰ ਛੱਡ ਕੇ ਚਲੀ ਗਈ ਸੀ?" ਗੌਰਵ ਦਾ ਭਰਾ ਉਸ ਦੇ ਦਿਮਾਗ ਵਿੱਚ ਜ਼ਹਿਰ ਭਰਨ ਲੱਗਿਆ। ਗੌਰਵ ਉੱਠਿਆ, ਅੱਗੇ ਵਧਿਆ ਤੇ ਆਪਣੇ ਭਰਾ ਦੇ ਕੋਲ ਜਾ ਕੇ ਬੋਲਿਆ, "ਨਹੀਂ, ਉਹ ਔਰਤ ਜੋ ਕਦੇ ਮੇਰਾ ਸਭ ਕੁਝ ਸੀ ਤੇ ਜਿਸ ਨੂੰ ਮੈਂ ਚੁੱਪ ਰਹਿ ਕੇ ਗਵਾ ਦਿੱਤਾ ਸੀ। ਹੁਣ ਮੈਂ ਚੁੱਪ ਨਹੀਂ ਰਹਾਂਗਾ।" ਉਸ ਦਾ ਭਰਾ ਗੁੱਸੇ ਨਾਲ ਬੋਲਿਆ, "ਕੀ ਤੂੰ ਦੁਕਾਨ ਛੱਡ ਦੇਵੇਂਗਾ?" ਗੌਰਵ ਨੇ ਹਲਕੀ ਮੁਸਕਾਨ ਦੇ ਨਾਲ ਕਿਹਾ, "ਨਹੀਂ, ਹੁਣ ਇਹ ਦੁਕਾਨ ਮੇਰੇ ਨਾਲ ਹੀ ਚੱਲੇਗੀ, ਪਰ ਇਨਸਾਨੀਅਤ ਦੇ ਨਾਲ, ਪੈਸਿਆਂ ਦੇ ਪਿੱਛੇ ਭੱਜਦੇ ਹੋਏ ਨਹੀਂ। ਬੇਟੀ ਦੀ ਹਾਸੀ ਤੇ ਪਤਨੀ ਦੀ ਇੱਜ਼ਤ ਦੇ ਨਾਲ।" ਗੌਰਵ ਦਾ ਭਰਾ ਕੁਝ ਨਾ ਬੋਲ ਸਕਿਆ। ਕਈ ਸਾਲਾਂ ਬਾਅਦ ਉਹ ਆਪਣੇ ਛੋਟੇ ਭਰਾ ਨੂੰ ਇੱਕ ਆਦਮੀ ਦੀ ਤਰ੍ਹਾਂ ਆਪਣੇ ਸਾਹਮਣੇ ਖੜ੍ਹਾ ਦੇਖ ਰਿਹਾ ਸੀ, ਜੋ ਹੁਣ ਝੁਕ ਨਹੀਂ ਰਿਹਾ ਸੀ। ਗੌਰਵ ਉਸ ਦਿਨ ਘਰ ਵਾਪਸ ਆਉਂਦੇ ਸਮੇਂ ਰਸਤੇ ਵਿੱਚ ਚੁੱਪ ਰਿਹਾ, ਪਰ ਉਸ ਦੇ ਅੰਦਰ ਦੀ ਸ਼ਾਂਤੀ ਉਸ ਦੇ ਚਿਹਰੇ 'ਤੇ ਸਾਫ਼-ਸਾਫ਼ ਦਿਸ ਰਹੀ ਸੀ। ਉਸ ਨੇ ਫਲ ਲਏ, ਦਵਾਈ ਲਈ ਤੇ ਨਵੇਂ ਦੋ ਸਕੂਲ ਬੈਗ ਵੀ ਖਰੀਦੇ ਤੇ ਫਿਰ ਸੁਨੀਤਾ ਦੇ ਘਰ ਪਹੁੰਚ ਗਿਆ ਤਾਂ ਸੁਨੀਤਾ ਦਰਵਾਜ਼ੇ 'ਤੇ ਖੜ੍ਹੀ ਸੀ, ਜਿਵੇਂ ਉਹ ਗੌਰਵ ਦਾ ਇੰਤਜ਼ਾਰ ਕਰ ਰਹੀ ਹੋਵੇ। ਗੌਰਵ ਨੇ ਸਮਾਨ ਵਾਲੇ ਝੋਲੇ ਰੱਖੇ ਤੇ ਨੇਹਾ ਨੂੰ ਆਵਾਜ਼ ਦਿੱਤੀ ਤੇ ਬੋਲਿਆ ਕਿ ਹੁਣ ਕੋਈ ਵੀ ਆਪਾਂ ਨੂੰ ਅਲੱਗ ਨਹੀਂ ਕਰ ਸਕੇਗਾ। ਨੇਹਾ ਭੱਜ ਕੇ ਆਈ ਤੇ ਆਪਣੇ ਪਾਪਾ ਦੇ ਗਲੇ ਚਿਮਟ ਗਈ। ਸੁਨੀਤਾ ਆਈ ਤੇ ਉਸਨੇ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ। ਤਿੰਨੇ ਚੁੱਪ ਸੀ, ਪਰ ਉਸ ਖ਼ਾਮੋਸ਼ੀ ਵਿੱਚ ਹੁਣ ਕੋਈ ਦਰਦ ਨਹੀਂ ਸੀ। ਕਹਾਣੀ ਇੱਥੇ ਹੀ ਸਮਾਪਤ ਨਹੀਂ ਹੁੰਦੀ, ਬਲਕਿ ਇੱਥੋਂ ਹੀ ਇੱਕ ਨਵੀਂ ਸ਼ੁਰੂਆਤ ਹੁੰਦੀ ਹੈ, ਜਿੱਥੇ ਬਿਖਰੇ ਹੋਏ ਰਿਸ਼ਤੇ ਫਿਰ ਤੋਂ ਇੱਕ ਕਮਰੇ ਵਿੱਚ ਸਾਥ ਨਿਭਾਉਣ ਲੱਗੇ ਤੇ ਜੋ ਟੁੱਟਿਆ ਹੋਇਆ ਇਨਸਾਨ ਇੱਕ ਪਿਤਾ, ਇੱਕ ਪਤੀ ਤੇ ਸਭ ਤੋਂ ਪਹਿਲਾਂ ਇੱਕ ਇਨਸਾਨ ਬਣ ਗਿਆ। ਦੋਸਤੋ, ਕਦੇ-ਕਦੇ ਅਸੀਂ ਚੁੱਪ ਰਹਿ ਕੇ ਉਹਨਾਂ ਗੱਲਾਂ ਨੂੰ ਹੋਣ ਦਿੰਦੇ ਹਾਂ ਜੋ ਰਿਸ਼ਤਿਆਂ ਨੂੰ ਤੋੜ ਦਿੰਦੀਆਂ ਨੇ, ਪਰ ਜਦੋਂ ਵਕਤ ਦੂਜਾ ਮੌਕਾ ਦੇਵੇ ਤਾਂ ਉਹ ਸਜ਼ਾ ਦੇਣ ਨਹੀਂ ਆਉਂਦਾ, ਬਲਕਿ ਸ਼ੀਸ਼ਾ ਲੈ ਕੇ ਆਉਂਦਾ ਹੈ, ਜਿਸ ਵਿੱਚ ਅਸੀਂ ਦੇਖ ਸਕੀਏ ਕਿ ਅਸੀਂ ਕਿੰਨਾ ਕੁਝ ਗਵਾ ਦਿੱਤਾ ਹੈ। ਜਦੋਂ ਅਸੀਂ ਆਪਣੇ ਪਰਿਵਾਰ ਵਾਲਿਆਂ ਦੇ ਕਾਰਨ ਕੁਝ ਬੋਲ ਨਾ ਸਕੇ ਜਾਂ ਸਮਾਂ ਰਹਿੰਦੇ ਸਾਥ ਨਾ ਦੇ ਸਕੇ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।